ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਨੂੰ ਇੱਕ ਬੇਨਤੀ ਕਰਨੀ ਆ, ਜੋ ਮਹਾਂਪੁਰਸ਼ਾਂ ਦੇ ਹੰਸਾਲੀ ਵਾਲਿਆਂ ਦੇ ਬਚਨ ਸੀਗੇ। ਆਪ ਜੀ ਜਾਣਦੇ ਹੋ ਕਿ ਜਿਹੜੇ ਭਾਈ ਧੰਨਾ ਜੀ ਸੀਗੇ, ਉਹ ਸਾਨੂੰ ਕੁਝ ਸਮਾਂ ਪਹਿਲਾਂ ਸਦੀਵੀ ਵਿਛੋੜਾ ਦੇ ਗਏ। ਚੰਡੀਗੜ੍ਹ ਦੇ ਵਿੱਚ ਹਰ ਸਾਲ ਜਦੋਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਸਰੀਰਕ ਰੂਪ ਦੇ ਵਿੱਚ ਸੀਗੇ ਤਾਂ ਇੱਕ ਮਹਾਨ ਕੀਰਤਨ ਦਰਬਾਰ ਹੁੰਦਾ ਸੀ, ਜਿੱਥੇ ਦਰਬਾਰ ਸਾਹਿਬ ਤੋਂ ਹੀ ਰਾਗੀ ਕੀਰਤਨ ਕਰਦੇ ਸੀਗੇ, ਤੇ ਉਹ ਹੁਣ ਉਨਤਾਲੀਵਾਂ ਮਹਾਨ ਕੀਰਤਨ ਦਰਬਾਰ ਹੋਣ ਜਾ ਰਿਹਾ। ਇੱਕ ਵਾਰੀ ਭਾਈ ਧੰਨਾ ਜੀ ਨੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ, ਆਪ ਜੀ ਜਾਣਦੇ ਹੋ ਵੀ ਆਪ ਜੀ ਦੀ ਕਿਰਪਾ ਸਦਕਾ ਹੀ ਇਹ ਪ੍ਰੋਗਰਾਮ ਜਿਹੜਾ ਚੱਲ ਰਿਹਾ ਗਾ, ਉਗਰਾਹੀ ਇਕੱਠੀ ਕਰਦੇ ਹਾਂ ਤੇ ਉਸ ਤੋਂ ਇਲਾਵਾ ਮਹਾਰਾਜ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਗਾ। ਬਾਬਾ ਜੀ, ਸੰਗਤ ਬਹੁਤ ਘੱਟ ਆਉਂਦੀ ਆ। ਤਾਂ ਮਹਾਰਾਜ ਨੇ ਬਚਨ ਕੀਤੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ, ਕਹਿੰਦੇ ਭਾਈ ਉਹੀ ਆਉਂਦੀ ਆ ਜਿਹਦੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ। ਕਹਿੰਦੇ ਜਿਹੜੇ ਆਉਂਦੇ ਨੇ ਨਾ, ਰਜਿਸਟਰ ਗੁਰੂ ਮਹਾਰਾਜ ਕੋਲ ਆ, ਗੁਰੂ ਰਾਮਦਾਸ ਮਹਾਰਾਜ ਕੋਲ, ਉਹ ਆਪ ਫਿਰ ਹਾਜ਼ਰੀ ਲਾਉਂਦੇ ਨੇ। ਕਹਿੰਦੇ ਇਹ ਮਹਾਂਪੁਰਸ਼ਾਂ ਦੇ ਬਚਨ ਸੀਗੇ ਜੋ ਭਾਈ ਧੰਨਾ ਜੀ ਨੇ ਸੰਗਤਾਂ ਨੂੰ ਦੱਸੇ ਸੀਗੇ। ਸੋ ਸੰਗਤ ਜੀ, ਆਪ ਜੀ ਨੂੰ ਮੈਂ ਇੱਕ ਪੰਫਲੇਟ ਪਾ ਦੇਣਾ, ਇਹਦੇ ਵਿੱਚ ਪੂਰਾ ਐਡਰੈਸ ਹੈ, ਆਪ ਜੀ ਨੂੰ ਬੋਲ ਕੇ ਵੀ ਦੱਸ ਦਿੰਦਾ। ਇਹ ਸਥਾਨ ਹੈ ਜਿਹੜਾ, ਇਹ ਮਕਾਨ ਨੰਬਰ, ਹਾਊਸ ਨੰਬਰ ਗਿਆਰਾਂ ਸੌ ਸਤਾਈ, ਗਿਆਰਾਂ ਸੌ ਸਤਾਈ, ਸੈਕਟਰ ਅਠਾਈ ਬੀ, ਸੈਕਟਰ ਅਠਾਈ ਬੀ, ਚੰਡੀਗੜ੍ਹ ਵਿਖੇ। ਤੇ ਸਾਧ ਸੰਗਤ ਜੀ, ਜਿਹੜਾ ਇਹ ਪ੍ਰੋਗਰਾਮ ਆ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸਾਹਿਬ ਜੀ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਪ੍ਰੋਗਰਾਮ ਹਰ ਸਾਲ ਕਰਵਾਇਆ ਜਾਂਦਾ ਗਾ। ਗੰਢੂ ਵਾਲੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕਾ ਤੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕਾ ਸੋ ਕੌਮ ਦੇ ਮਹਾਨ ਕੀਰਤਨੀ ਇੱਥੇ ਹਾਜ਼ਰੀ ਭਰਨਗੇ। ਸੋ ਸੰਗਤ ਜੀ, ਅਖੰਡ ਪਾਠ ਸਾਹਿਬ ਨੇ ਜਿਹੜੇ ਉਹ ਛੇ ਨਵੰਬਰ ਨੂੰ ਉੱਥੇ ਆਰੰਭ ਹੋ ਜਾਣਗੇ, ਅੱਠ ਨਵੰਬਰ ਨੂੰ ਉਹਨਾਂ ਦਾ ਜਿਹੜਾ ਭੋਗ ਪਏਗਾ। ਤੇ ਸੰਗਤ ਜੀ, ਜਿਹੜਾ ਪ੍ਰੋਗਰਾਮ ਹੈ ਇਹ ਸ਼ਾਮ ਨੂੰ ਛੇ ਆਪਣਾ ਛੇ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ, ਦਸ ਵਜੇ ਤੱਕ, ਸੌਰੀ, ਸ਼ਾਮ ਨੂੰ ਛੇ ਵਜੇ ਤੋਂ ਰਾਤ ਦੇ ਦਸ ਵਜੇ ਤੱਕ ਪ੍ਰੋਗਰਾਮ ਆ। ਸੋ ਆਪ ਜੀ ਗੁਰੂ ਮਹਾਰਾਜ ਦੀ ਖੁਸ਼ੀ ਲੈਣ ਦੇ ਲਈ ਇਹ ਪ੍ਰੋਗਰਾਮ ਦੇ ਵਿੱਚ ਜ਼ਰੂਰ ਹਾਜ਼ਰੀਆਂ ਭਰਿਓ। ਜੋ ਮਹਾਂਪੁਰਸ਼ਾਂ ਦੇ ਬਚਨ ਸੀ ਉਹਨਾਂ ਤੇ ਵੀ ਅਮਲ ਕਰਿਓ। ਗੁਰੂ ਰਾਮਦਾਸ ਮਹਾਰਾਜ ਆਪ ਜੀ ਤੇ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।